ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਦੇ ਹਲਕਾ ਜੀਰਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਘਰ ਤੇ ਸ਼ਰੇਆਮ ਗੋਲੀਆਂ ਜਿਹੜੀਆਂ ਉਹ ਚਲਾਈਆਂ ਗਈਆਂ। ਤਾਂ ਦੱਸ ਦਈਏ ਕਿ ਇੱਕ ਪਾਸੇ ਚੋਣ ਜਾਬਤਾ ਲੱਗਾ ਹੋਇਆ ਤੇ ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਫਲੈਗ ਮਾਰਚ ਕੱਢੇ ਜਾ ਰਹੇ ਆ ਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਆਪਣੇ ਆਪਣੇ ਹਥਿਆਰ ਜਿਹੜੇ ਆ ਉਹ ਜਮ੍ਹਾਂ ਕਰਵਾ ਦਿੱਤੇ ਜਾਣ, ਪਰ ਕੁਝ ਲੋਕ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇਣ ਤੋਂ ਹਾਲੇ ਵੀ ਬਾਜ਼ ਜਿਹੜਾ ਨਹੀਂ ਆ ਰਹੇ। ਤਾਂ ਵੱਡੀ ਖਬਰ ਤੁਹਾਨੂੰ ਫਿਰੋਜ਼ਪੁਰ ਦੇ ਹਲਕਾ ਜੀਰਾ ਤੋਂ ਦੇ ਰਹੇ ਹਾਂ, ਜਿੱਥੇ ਇੱਕ ਪਰਿਵਾਰ ਜੋ ਆਪਣੇ ਘਰ ਅੰਦਰ ਸੁੱਤਾ ਪਿਆ ਸੀਗਾ, ਤਾਂ ਉਸ ਟਾਈਮ ਉਸ ਘਰ ਦੇ ਅੰਦਰ ਜਿਹੜੀਆਂ ਗੋਲੀਆਂ ਉਹ ਚਲਾਈਆਂ ਗਈਆਂ। ਤਾਂ ਇਸ ਦੌਰਾਨ ਇੱਕ ਨੌਜਵਾਨ ਦੇ ਹੱਥ ਤੇ ਜਿਹੜੀ ਗੋਲੀ ਆ ਉਹ ਲੱਗੀ ਆ, ਉਸ ਨੂੰ ਇਲਾਜ ਲਈ ਫਰੀਦਕੋਟ ਜਿਹੜਾ ਲਿਜਾਇਆ ਗਿਆ। ਤਾਂ ਵੱਡੀ ਖਬਰ ਤੁਹਾਨੂੰ ਫਿਰੋਜ਼ਪੁਰ ਦੇ ਹਲਕਾ ਜੀਰਾ ਦੇ ਪਿੰਡ ਸੰਤੂਵਾਲਾ ਤੋਂ ਦੇ ਰਹੇ ਹਾਂ, ਜਿੱਥੇ ਇੱਕ ਘਰ ਦੇ ਅੰਦਰ ਸ਼ਰੇਆਮ ਗੋਲੀਆਂ ਜਿਹੜੀਆਂ ਉਹ ਚਲਾਈਆਂ ਗਈਆਂ। ਤਾਂ ਇਸ ਪੂਰੀ ਘਟਨਾ ਨੂੰ ਲੈ ਕੇ ਪਰਿਵਾਰ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਹਾਂਜੀ ਬੀਬੀ।
ਮੈਨੂੰ ਤਾਂ ਸਰਕਾਰ ਤੋਂ ਇਹੋ ਹੀ ਮੰਗ ਆ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ ਤੇ ਜਿਹੜੀ ਮੇਰੇ ਬੱਚੇ ਤੇ ਗੋਲੀ ਵੱਜੀ ਆ, ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ। ਹੋਰ ਮੈਂ ਕੁਛ ਨਹੀਂ ਮੰਗਦੀ, ਮੈਨੂੰ ਤਾਂ ਇਹੀ ਮਿਲਣਾ ਚਾਹੀਦਾ ਵੀ ਜਿਹੜੀਆਂ ਗੋਲੀਆਂ ਮਾਰੀਆਂ ਅਣਪਛਾਤਿਆਂ ਨੇ, ਗੋਲੀਆਂ ਮਾਰ ਕੇ ਮੇਰੇ ਬੱਚਿਆਂ ਦਾ ਘਾਣ ਕਰ ਜਾਣਾ ਸੀ। ਮੈਨੂੰ ਤਾਂ ਇਹੋ ਹੀ ਚਾਹੀਦਾ ਬਸ, ਹੋਰ ਕੁਛ ਨਹੀਂ ਚਾਹੀਦਾ। ਵੀ ਮੇਰੀ ਪਿੰਡ ਦੀ ਪੰਚਾਇਤ ਵੀ ਖੜੀ ਆ, ਪੁੱਛਿਆ ਜਾਵੇ ਸਾਰਿਆਂ ਤੋਂ ਵੀ ਇਹਨਾਂ ਦੀ ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ ਕਿਸੇ ਨਾਲ ਸਾਡਾ। ਹੈਂ ਆਪਦੀ ਕਰਦੇ ਆ ਤੇ ਖਾਂਦੇ ਆ, ਵੀ ਕਿਹੜਾ ਸਾਡੀ ਕੋਈ ਜਾਇਤ ਨਹੀਂ, ਕੋਈ ਦਾਤ ਨਹੀਂ, ਆਪਦੀ ਮਿਹਨਤ ਮਜ਼ਦੂਰੀ ਕਰੀਦੀ ਤੇ ਖਾਈਦੀ। ਤੇ ਉਹਨਾਂ ਨੇ ਸਾਡੇ ਨਾਲ ਪਤਾ ਨਹੀਂ ਕਿਹੜਾ ਵੈਰ ਕੱਢਣਾ ਸੀ ਜਿਹੜਾ ਕੱਢ ਕੇ। ਬਸ ਇਹ ਗੱਲਾਂ ਕਹਿਣੀਆਂ ਚਾਹੁੰਦੀ ਹਾਂ। ਮੇਰਾ ਇਹੀ ਬਸ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੇਰੀ ਇਹੀ ਸੁਣੀ ਜਾਵੇ ਤੇ ਮੈਨੂੰ ਇਨਸਾਫ ਮਿਲ ਜਾਵੇ।
ਨਾਮ ਬਲਜੀਤ ਸ਼ਾਹ ਜੀ, ਇਹ ਮੇਰਾ ਹੀ ਮਕਾਨ ਹੈ, ਕਾਰਪੈਂਟਰ ਦਾ ਮੈਂ ਕੰਮ ਕਰਦਾ। ਰਾਤੀ ਤਕਰੀਬਨ 9:45 ਵਜੇ ਆ ਕੇ ਗੇਟ ਖੜਕਾਇਆ ਗਿਆ, ਆਵਾਜ਼ ਦਿੱਤੀ ਗਈ। ਜਦੋਂ ਗੇਟ ਖੋਲ੍ਹਿਆ, ਨਾਲ ਹੀ ਫਾਇਰਿੰਗ ਸ਼ੁਰੂ ਹੋ ਗਈ ਹੈ ਜੀ। ਮੇਰੇ ਛੋਟੇ ਭਾਈ ਦੇ ਰੈਣੇ ਵੱਜੇ ਆ ਜੀ, ਉਹ ਫਰੀਦਕੋਟ ਦਾਖਲ ਆ। ਤੇ ਸਾਨੂੰ ਤਾਂ ਇਹ ਕੋਈ ਸਮਝ ਹੀ ਨਹੀਂ ਆਈ ਕਿ ਕੀ ਬਣ ਗਿਆ ਸਾਡੇ ਨਾਲ। ਅਚਾਨਕ ਹੀ ਬਸ ਅੰਨ੍ਹੇਵਾਹ ਫਾਇਰਿੰਗ ਸ਼ੁਰੂ ਕਰਤੀ ਜਦੋਂ ਗੇਟ ਖੋਲ੍ਹਿਆ। ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਇਹਨਾਂ ਲੋਕਾਂ ਤੇ ਠੱਲ੍ਹ ਪਾਈ ਜਾਵੇ ਤੇ ਜੋ ਵੀ ਆ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ।
ਮੈਂ ਸੁਖਪਾਲ ਸਿੰਘ ਸਨ of ਫਕੀਰ ਸਿੰਘ, ਪਿੰਡ ਸੰਤੂ ਵਾਲਾ, ਜੋ ਕਿ ਸਾਡੇ ਚਾਚਾ ਜੀ ਦਾ ਘਰ ਇਹ। ਰਾਤ ਮੈਨੂੰ ਜਦੋਂ 9:45 ਵਜੇ ਇੱਥੋਂ ਫੋਨ ਗਿਆ ਤੇ ਉਸ ਤੋਂ ਬਾਅਦ ਮੈਂ ਉੱਧਰਲੇ ਘਰੋਂ ਆਇਆ। ਮੇਰਾ ਘਰ ਦੂਜਾ ਚੱਬੇ ਵਾਲੇ ਆਪਣੇ ਰੋਡ ਦੇ ਉੱਤੇ ਆ। ਉਸ ਦੇ ਵਿੱਚ ਜਦੋਂ ਵੇਖਿਆ ਤੇ ਆਣ ਕੇ ਹੱਦੋਂ ਜ਼ਿਆਦਾ ਫਾਇਰਿੰਗ ਹੋਈ ਇੱਥੇ। 50 ਦੇ 55 ਦੇ ਤਕਰੀਬ ਇੱਥੇ ਫਾਇਰ ਕੀਤੇ ਗਏ ਆ। ਸੱਥ ਹੈਗੀ ਸਾਡੀ ਵਿਚਾਲੇ, ਇੱਥੇ ਆਮ ਤੌਰ ਤੇ ਹੀ ਆਵਾਜਾਈ ਚੱਲੀ ਜਾਂਦੀ ਰਹਿੰਦੀ ਆ ਤੇ ਆਸ-ਪਾਸ ਨੁਕਸਾਨ ਵੀ ਹੋ ਸਕਦਾ ਸੀਗਾ। ਤੇ ਇਹਨਾਂ ਚੀਜ਼ਾਂ ਤੇ ਨੱਥ ਪਾਈ ਜਾਵੇ ਪ੍ਰਸ਼ਾਸਨ ਵੱਲੋਂ ਵੀ ਗਾਂਹ ਵਾਸਤੇ ਕੋਈ ਇਹੋ ਜਿਹੀ ਕਾਰਵਾਈ ਨਾ ਹੋਵੇ ਕਿਸੇ ਤੇ। ਇੰਨਾ ਕਹਿੰਦਾ ਆ, ਧੰਨਵਾਦ ਜੀ।
ਸਾਨੂੰ ਰਾਤ ਕਰੀਬ 10:30, 11 ਵਜੇ ਇਤਲਾਹ ਮਿਲੀ ਸੀਗੀ ਸਦਰ ਥਾਣਾ ਜੀਰਾ ਦੀ ਪੁਲਿਸ ਨੂੰ ਵੀ ਸੰਤੂ ਵਾਲੇ ਪਿੰਡ ਕੋਈ ਫਾਇਰਿੰਗ ਹੋਈ ਹੈ।
ਔਰ ਪੁਲਿਸ ਉਸੇ ਟਾਈਮ ਮੌਕੇ ਤੇ ਚਲੀ ਗਈ ਸੀਗੀ। ਉਹ ਪਤਾ ਲੱਗਿਆ ਵੀ ਕੋਈ ਰਣਜੀਤ ਸ਼ਾਹ ਦਾ ਨਾਂ ਦਾ ਬੰਦਾ ਵੀ ਉਹਦੇ ਘਰੇ ਕੁਝ ਬੰਦੇ ਉਹਨਾਂ ਦੇ ਨਾਲ ਪੁਰਾਣੀ ਉਹਨਾਂ ਦੀ ਲਾਗ ਡਾਟ ਚੱਲ ਰਹੀ ਹੈ, ਉਹਨਾਂ ਨੇ ਆ ਕੇ ਫਾਇਰ ਕੀਤੇ। ਉਹਦੇ ਬਾਂਹ ਤੇ ਗੋਲੀ ਲੱਗਣ ਕਰਕੇ ਉਹ ਫਰੀਦਕੋਟ ਮੈਡੀਕਲ ਕਾਲਜ ਦਾਖਲ ਹੈ।
ਕਿੰਨੇ ਬੰਦੇ ਫੱਟੜ ਆਏ?
ਰਣਜੀਤ ਸ਼ਾਹ ਦੇ ਸਾਨੂੰ ਇਤਲਾਹ ਮਿਲੀ ਹੈ ਫਰੀਦਕੋਟ ਮੈਡੀਕਲ ਕਾਲਜ ਤੋਂ ਵੀ ਉਹਦੇ ਬਾਂਹ ਤੇ ਛਰਰਾ ਲੱਗਿਆ ਗੋਲੀ ਦਾ। ਉਹ ਤੇ ਸਾਡਾ ਆਈਓ ਉਹਦਾ ਬਿਆਨ ਹਾਸਲ ਕਰਨ ਲਈ ਫਰੀਦਕੋਟ ਗਿਆ ਹੋਇਆ, ਜੋ ਬਿਆਨ ਦਊਗਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਕੋਈ ਗ੍ਰਿਫਤਾਰੀ ਵਗੈਰਾ ਕੋਈ ਕੁਛ?
ਇਹ ਅਜੇ ਤਾਂ ਮੁਕੱਦਮਾ ਦਰਜ ਹੋਊਗਾ, ਉਸ ਤੋਂ ਬਾਅਦ ਜੋ ਵੀ ਜਿਹੜੇ ਬੰਦੇ ਨਾਲ ਲਿਖਾਉਣਗੇ ਦੋਸ਼ੀ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਊਗੀ।